ਲੈ ਵੀ ਕੌਰੇ ਲੋਪੋ ਬਾਈ, ਜਿਹੜਾ ਤਿਲ ਚੌਲੀ ਤੇਰਾ ਗੀਤ ਮਾੜਾ ਜਿਹਾ ਸੁਣਾਈਏ ਅੱਜ ਆਪਾਂ।
ਸੁਣਾ ਦਿੰਦੇ ਹਾਂ ਜੀ।
ਆਓ ਆਉਂਦਾ ਜੀ ਤਿਲ ਚੌਲੀ, ਤੇ ਸੁਣਿਓ ਲਾਜ਼ਮੀ, ਕਮੈਂਟ ਕਰਿਓ, ਚੈਨਲ ਨੂੰ ਫੋਲੋ ਕਰਿਓ, ਲਾਈਕ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਰ ਕੌਰੇ ਲੋਪੋ ਦਾ ਵੀ ਫੇਸਬੁੱਕ ਤੇ ਅਕਾਊਂਟ ਆ, YouTube ਤੇ ਵੀ ਆ, ਤੇ ਇਹਨੂੰ ਵੀ ਲਾਜ਼ਮੀ ਫੋਲੋ ਕਰਿਓ ਤੇ ਸ਼ੇਅਰ ਕਰਿਓ ਵੱਧ ਤੋਂ ਵੱਧ। ਕੌਰਾ ਲੋਪੋ, ਕੌਰੇ ਲੋਪੋ ਆਉਣ ਦੇ ਕਰਾਂ।
ਹੋ ਤਿਲ ਚੌਲੀ ਪਾਉਂਦੇ ਲੋਕੀ ਆ ਕੇ ਸਾਡੀ ਖੱਡ ਤੇ, ਜ਼ਿੰਦਗੀ ਗਵਾਲੀ ਅਸੀਂ ਪੈਰਾਂ ਥੱਲੇ ਲੱਗ ਕੇ।
ਆਏ
ਉਹ ਜਵਾਨਾਂ ਮਿੱਠੀਆਂ ਬਗਲ ਵਿੱਚ ਛੁਰੀਆਂ, ਜ਼ੁਬਾਨਾਂ ਮਿੱਠੀਆਂ ਬਗਲ ਵਿੱਚ ਛੁਰੀਆਂ, ਓਏ ਖਾਂਦੇ ਨੂੰ ਨਾ ਵੇਖ ਜਰਦੀ। ਉਹ ਸਾਡੇ ਕਾਹਦੇ ਨੇ ਵਿਆਹ ਹਾਇਓ ਮਿੱਤਰਾ ਗਮਾਂ ਦੀ ਨਿੱਤ ਜੰਜ ਚੜ੍ਹਦੀ।
ਚੜ੍ਹਦੀ
ਉਹ ਸਾਡੇ ਕਾਹਦੇ ਨੇ ਵਿਆਹ ਹਾਇਓ ਮਿੱਤਰਾ ਗਮਾਂ ਦੀ ਨਿੱਤ ਜੰਜ ਚੜ੍ਹਦੀ, ਗਮਾਂ ਦੀ ਨਿੱਤ ਜੰਜ ਚੜ੍ਹਦੀ।
ਜੰਜ ਚੜ੍ਹਦੀ ਜੰਜ ਚੜ੍ਹਦੀ
ਉਹ ਧਰੇ ਹਾਰੀ ਵਾਲੇ ਦੁੱਧ ਵਾਂਗੂ ਅਸੀਂ ਵਿੱਚੇ ਵਿੱਚ ਰਿੱਝਦੇ, ਹੋ ਗਮਾਂ ਦੀਆਂ ਸਾਗਰਾਂ 'ਚ ਹੋ ਰਹਿਣਾ ਅਸੀਂ ਗਿੱਜ ਗਏ। ਝੱਲੇ ਜਾਂਦੇ ਸਾਡੇ ਕੋਲੋਂ ਹਾਏ ਸੇਕ ਨਾ, ਝੱਲੇ ਜਾਂਦੇ ਸਾਡੇ ਕੋਲੋਂ ਹਾਏ ਸੇਕ ਨਾ, ਜੋ ਜ਼ੁਲਮਾਂ ਦੀ ਅੱਗ ਵਰਦੀ। ਸਾਡੇ ਕਾਹਦੇ ਨੇ ਵਿਆਹ ਹਾਇਓ ਮਿੱਤਰਾ ਗਮਾਂ ਦੀ ਨਿੱਤ ਜੰਜ ਚੜ੍ਹਦੀ।
ਜੰਜ ਚੜ੍ਹਦੀ
ਹੋ ਸਾਡੇ ਕਾਹਦੇ ਨੇ ਵਿਆਹ ਹਾਇਓ ਮਿੱਤਰਾ ਗਮਾਂ ਦੀ ਨਿੱਤ ਜੰਜ ਚੜ੍ਹਦੀ, ਗਮਾਂ ਦੀ ਨਿੱਤ ਜੰਜ ਚੜ੍ਹਦੀ।
ਗਮਾਂ ਦੀ ਨਿੱਤ ਜੰਜ ਚੜ੍ਹਦੀ ਜੰਜ ਚੜ੍ਹਦੀ।
ਹੋ ਰਹਿਣ ਮੁੱਖ ਉੱਤੇ ਦਾਸੀਆਂ, ਅੱਖਾਂ ਸੁੱਜੀਆਂ ਹੀ ਰਹਿੰਦੀਆਂ। ਉਹ ਸਾਡਿਆਂ ਨਸੀਬਾਂ ਵਿੱਚ ਉਹ ਕਿੱਥੇ ਦੱਸ ਮਹਿੰਦੀਆਂ। ਬੋਲੀ ਮਾਰ ਕੇ ਸ਼ਰੀਕ ਜਦੋਂ ਲੰਘ ਜੇ, ਬੋਲੀ ਮਾਰ ਕੇ ਸ਼ਰੀਕ ਜਦੋਂ ਲੰਘ ਜੇ, ਉਹ ਸੱਪ ਵਾਂਗੂ ਸੀਨੇ ਲੜਦੀ। ਸਾਡੇ ਕਾਹਦੇ ਨੇ ਵਿਆਹ ਹਾਇਓ ਮਿੱਤਰਾ ਗਮਾਂ ਦੀ ਨਿੱਤ ਜੰਜ ਚੜ੍ਹਦੀ। ਉਹ ਸਾਡੇ ਕਾਹਦੇ ਨੇ ਵਿਆਹ ਹਾਇਓ ਮਿੱਤਰਾ ਗਮਾਂ ਦੀ ਨਿੱਤ ਜੰਜ ਚੜ੍ਹਦੀ। ਉੱਡੇ ਬੁੱਲੀਆਂ ਤੋਂ ਹਾਸੇ ਸਾਡੇ, ਉਹ ਕਦੇ ਵੇਖਿਆ ਨਾ ਰੁੱਸ ਕੇ। ਲੰਘ ਜਾਈਏ ਹਾਲ ਤੇਰਾ ਲੋਪੋ ਵਾਲਿਆ ਓਏ ਪੁੱਛ ਕੇ। ਉਹ ਲੰਘ ਜਾਈਏ ਹਾਲ ਤੇਰਾ ਕੌਰਿਆ ਓਏ ਪੁੱਛ ਕੇ। ਕਲ ਯੁੱਗ ਦੀ ਬਣਾਈ ਜਿਹੜੀ ਦੁਨੀਆ, ਕਲ ਯੁੱਗ ਦੀ ਬਣਾਈ ਜਿਹੜੀ ਦੁਨੀਆ, ਓਏ ਅੰਬਰਾਂ ਚੋਂ ਕੀ ਫੜਦੀ। ਸਾਡੇ ਕਾਹਦੇ ਨੇ ਵਿਆਹ ਹਾਇਓ ਮਿੱਤਰਾ ਗਮਾਂ ਦੀ ਨਿੱਤ ਜੰਜ ਚੜ੍ਹਦੀ, ਗਮਾਂ ਦੀ ਨਿੱਤ ਜੰਜ ਚੜ੍ਹਦੀ, ਗਮਾਂ ਦੀ ਨਿੱਤ ਜੰਜ ਚੜ੍ਹਦੀ।
ਪਹਿਲੀ ਗੱਲ ਤਾਂ ਜੀ ਕੌਰਾ ਹੈਗਾ ਮਿਹਨਤੀ, ਹੈਨਾ? ਬਾਈ ਨੇ ਬਹੁਤ ਮਿਹਨਤ ਕੀਤੀ ਆ। ਮੰਨ ਲਾ ਵੀ ਜੋ ਹਨਾ ਜ਼ਿਮੀਂਦਾਰਾਂ ਦੇ ਕੰਮ ਧੰਦਾ ਹੁੰਦਾ, ਸਾਰਾ ਹੀ ਕੌਰੇ ਨੇ ਕੀਤਾ ਹੈਗਾ ਗਾ। ਗਰੀਬ ਘਰੋਂ ਉੱਠਿਆ ਵਾ, ਚੰਗੀ ਸਪੋਰਟ ਕਰਿਓ, ਚੰਗਾ ਗਾਉਂਦਾ ਏ, ਚੰਗਾ ਲਿਖਦਾ ਏ ਕੌਰਾ। ਮਿਹਨਤ ਮੰਨ ਲਾ ਵੀ ਇੰਨੀ ਕਰਦਾ ਵੀ ਅਸੀਂ ਦੱਸ ਨਹੀਂ ਸਕਦੇ। ਕੌਰੇ ਨੇ ਆਪਦੀ ਜ਼ਿੰਦਗੀ 'ਚ ਉਹ ਕਿਹੜਾ ਕੰਮ ਨਹੀਂ ਕੌਰੇ, ਇਦਾਂ ਹੀ ਨਾ ਬਈ?
ਹਾਂਜੀ।
ਬਾਈ ਜਿਹੜਾ ਕੌਰੇ ਨੇ ਕੀਤਾ ਨਹੀਂ ਹੈਗਾ, ਅਸੀਂ ਆਪਦੀ ਸੁਰਤ 'ਚ ਕੌਰੇ ਨੂੰ ਨਾ ਸਾਰਾ ਕੰਮ ਕਰਦੇ ਹੋਏ ਦੇਖਿਆ ਹੈਗਾ। ਸਭ ਕੁਝ ਰੇਹ ਪਾਉਣਾ, ਸਪਰੇਅ ਕਰਨੀਆਂ, ਮੰਨ ਲਾ ਵੀ ਹਰ ਇੱਕ ਕਿੱਤਾ ਹੈ ਜਿਹੜਾ ਕੌਰੇ ਨੇ ਕੀਤਾ। ਤੇ ਹੁਣ ਬਾਈ ਕਹਿੰਦਾ ਵੀ ਥੋੜਾ ਜਿਹਾ ਮੇਰੇ ਦਿਲ ਨੂੰ ਇਦਾਂ ਲੱਗਦਾ ਸੀਗਾ ਵੀ ਮੈਨੂੰ ਸਕੂਨ ਜਾਂ ਨਹੀਂ ਮਿਲਦਾ ਸੀ, ਤੇ ਬਾਈ ਕਹਿੰਦਾ ਜਦੋਂ ਦੀਆਂ ਮੈਂ ਬੱਕਰੀਆਂ ਰੱਖੀਆਂ ਨਾ, ਮੇਰਾ ਮਨ ਨੂੰ ਹਨਾ ਸਕੂਨ ਬਹੁਤ ਰਹਿੰਦਾ ਹੈ। ਤਾਂ ਪਹਿਲੀ ਗੱਲ ਹਨਾ ਕੌਰੇ ਵੀ ਆਪਦਾ ਤੇਰਾ ਕਿੱਤਾ ਹੋ ਗਿਆ ਹੈਗਾ ਇਹ ਹਨਾ।
ਹਾਂਜੀ ਹਾਂ। ਹਾਂਜੀ।
ਤੇ ਬਾਈ ਕੌਰੇ ਇਹ ਲੋਕ ਐ ਵੀ ਕਹਿੰਦੇ ਵੀ ਬੱਕਰੀਆਂ ਵਾਲੇ ਕੋਲੋਂ ਪੈਸੇ ਨਹੀਂ ਮੁੱਕਦੇ, ਗੱਲ ਸੱਚੀ ਹੈ ਬਈ?
ਸੱਚੀ ਕਾਹਦੀ ਹੋਣੀ ਆ, ਐਵੇਂ ਬਸ ਆ ਵੀਡੀਓ ਪਾਈ ਜਾਂਦੇ ਆ, ਲੱਖ ਦੀ ਆ ਜੀ, ਆ ਵੀਹ ਲੱਖ ਦੀ ਆ।
ਹਾਂ ਹਾਂ
ਇਹਦਾ ਉਹਦੇ ਕਹਿਣ ਨੂੰ ਛੱਤੀ ਬਾਹਣ ਗਾਵਾਂਗੇ, ਆਥਣ ਨੂੰ ਮਸਾਂ ਡਿੱਗੀ ਦਾ ਜਾ ਕੇ।
ਹਾਂ ਹਾਂ, ਮਸਾਂ ਡਿੱਗੀ ਦਾ ਤੇ ਚੁੱਲ੍ਹਾ ਤੇ ਪੀ ਜਾਂਦਾ ਹੈਗਾ।
ਹਾਂ, ਬਸ ਇੰਨਾ ਚੁੱਲ੍ਹਾ ਤਪੀ ਜਾਂਦਾ।
ਤੇ ਕੌਰੇ ਲੋਪੋ ਦੀ ਵੱਧ ਤੋਂ ਵੱਧ ਸਪੋਰਟ ਕਰਿਓ।